ਆਲੋ ਮਾਣਾ ਭੁਲਾਇਣਾ ਭਗਵਾਨ ਆਲੋ ਦਰੱਖਣੀ ਜਾਏ ਕੇ ਜਾਮਾ ਜੈ ਆ ਲੈਬੋ ਤੋ ਗੋਗਾਣੋ ਭਗਵਾਨ ਦਰੱਖਣੀ ਜਾਏ ਕੇ ਹੈ ਧੋਣਾ ਕਮਸੀ ਹੈ ਮਾਝੇ ਮਾ ਐ ਗੋਮੇ ਗੋਮਾਣਾ ਰਬਰਿਓ ਬਾਪੂ ਬਾਪੂ ਤੁਮਾਰੂ ਮਨ ਇਹ ਤੋ ਧੇਰੋ ਸੁ ਭਾਈ ਮਾਣਾ ਪੜੋ ਹੋ ਗੋਖੋ ਤੋ ਕਾਰਾ ਮੋਧ ਜਿਗਾ ਗੋ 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 ਰੇ ਦੂਰ ਜਨ ਤੇ ਮੈਂ ਵਾ ਵਾਏ ਘੱਗਨਿਆ ਕਹੇ ਕਰੀਏ ਕਿਆਧੀ ਕਰ ਸੁਭ ਤੇਰੇ ਬੋਲ ਮਾ ਕਰ ਮਾ ਰੋਈ ਸਹਾਨਾ ਪਾਰਿਓ ਆਰਾ ਯਾ ਲਮਨੇ ਮਜਾ ਕਾਈ ਕੁਆਸੀ ਮਜਾ ਵਾ ਮੁੜਖਾ ਮੇ ਸਾਮ ਕੁਆ ਕੋ ਮਜਾ ਤੁਮਝੇ ਹਟਾਣ ਘਟਾਣਾ ਬਬੋ ਬਬੋ ਕੁਆ ਤਾਰੇ ਨਜੂਬ ਰਾਣਾ ਘਟੋਣਾ ਦੀ ਮੁੜਾ ਮਾਤਾਏ ਹਾਈ ਮਾਈ ਲੂਟੋ ਤੁਮਨੇ ਮਜਾ ਵਾ ਵਾ I oh my God, I'm oh my God.